ਪਹਿਲਾਂ ਤੇ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ, ਸਤਿ ਸਨਾਤਨ ਧਰਮ ਕੀ ਸਦਾ ਹੀ ਜੈ। ਜਿਹੜਾ ਕਿ ਤੁਸੀਂ ਦੇਖਿਆ ਕਿ ਪਿੱਛੇ ਬੰਗਲਾਦੇਸ਼ ਦੇ ਵਿੱਚ ਸਾਡੇ ਹਿੰਦੂਆਂ ਨਾਲ ਕਿੱਦਾਂ ਅਤਿਆਚਾਰ ਹੋਏ। ਦੇਖੋ, ਮੈਂ ਤਾਂ ਮੋਦੀ ਸਾਹਿਬ ਨੂੰ ਇੱਕ ਚੀਜ਼ ਕਹਿਣਾ, ਮੋਦੀ ਸਾਹਿਬ, ਕਿ ਉਹ ਵੀ ਸਾਡੇ ਹਿੰਦੂ ਭੈਣ ਭਰਾ ਨੇ ਜਿਨ੍ਹਾਂ ਦੇ ਅਤਿਆਚਾਰ ਹੋਇਆ। ਤੁਹਾਨੂੰ ਚਾਹੀਦਾ ਕਿ ਉਹਨਾਂ ਦੀ ਸੁਰੱਖਿਆ ਦਾ ਪੂਰਾ ਜ਼ਿੰਮੇਵਾਰੀ ਭਾਰਤ ਸਰਕਾਰ ਦੀ ਹੋਣੀ ਚਾਹੀਦੀ ਹੈ। ਉੱਥੇ ਸਰਜੀਕਲ ਸਟ੍ਰਾਈਕ ਕਿਉਂ ਨਹੀਂ ਕੀਤੀ? ਉੱਥੇ ਸਰਜੀਕਲ ਸਟ੍ਰਾਈਕ ਕਰਨੀ ਚਾਹੀਦੀ ਹੈ। ਇਹਨਾਂ ਨੂੰ ਦੱਸਣਾ ਚਾਹੀਦਾ ਕਿ ਸਾਡੇ ਸਾਡਾ ਹਿੰਦੂ ਭੈਣ ਭਰਾ, ਹਿੰਦੂ ਭਾਈ ਭੈਣ ਹੈ। ਮਤਲਬ ਸ਼ਰੇਆਮ ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ ਕਿ ਤੁਸੀਂ ਲੁਧਿਆਣਾ ਵੀ ਦੇਖ ਲਓ, ਕੱਲ੍ਹ ਖੰਨਾ ਦੇ ਵਿੱਚ ਤੁਸੀਂ ਦੇਖੋ ਕਿ ਕਿੱਦਾਂ, ਦੇਖੋ ਪਹਿਲਾਂ ਵੀ ਪਿੱਛੇ ਵੀ ਮੰਦਿਰ ਦੇ ਵਿੱਚ ਭਗਵਾਨ ਭੋਲੇਨਾਥ ਦੇ ਸ਼ਿਵਲਿੰਗ ਖੰਡਿਤ ਕੀਤੇ ਗਏ। ਮਤਲਬ ਕੱਲ੍ਹ ਤੇ ਹਿੰਦੂਆਂ ਨੂੰ ਦੇਖੋ ਕਿ ਹਿੰਦੂਆਂ ਨੇ ਇੱਕ ਇੱਕ ਮੁੱਠ, ਇੱਕ ਤਾਕਤ ਹੋ ਕੇ ਦਿਖਾਤੀ। ਔਰ ਹੁਣ ਹਿੰਦੂ ਸਮਾਜ ਨੂੰ ਜਾਗਣਾ ਪੈਣਾ ਵਾ, ਹਿੰਦੂਆਂ ਨੂੰ ਇੱਕ ਹੋਣਾ ਪੈਣਾ ਔਰ ਇੱਕ ਆਵਾਜ਼ 'ਚ ਗੱਲ ਕਰਨੀ ਪੈਣੀ ਹੈ, ਕਿਉਂਕਿ ਜਦ ਤੱਕ ਹਿੰਦੂ ਜਾਗਰਤ ਨਹੀਂ ਹੋਏਗਾ, ਹਿੰਦੂ ਇੱਕ ਨਹੀਂ ਹੋਏਗਾ, ਤਦ ਤੱਕ ਕੋਈ ਮਸਲਾ ਹੱਲ ਨਹੀਂ ਹੋਊਗਾ, ਹਿੰਦੂਆਂ ਦੀ ਹਿੰਦੂਆਂ ਦੀ ਕੋਈ ਸੁਣਵਾਈ ਨਹੀਂ ਹੋਏਗੀ। ਹੁਣ ਹਿੰਦੂਆਂ ਦੀ ਸੁਣਵਾਈ ਲਈ ਸਾਨੂੰ ਇੱਕ ਹੋਣਾ ਪੈਣਾ ਪੰਜਾਬ ਦੇ ਵਿੱਚ।
ਸਰ, ਇਹ ਹਿੰਦੂਆਂ ਤੇ ਕਿਉਂ ਹਮਲੇ ਕੀਤੇ ਜਾਂਦੇ ਆ?
ਇੱਕੋ ਹੀ ਚੀਜ਼ ਹੈ ਜੀ, ਤੁਸੀਂ ਦੇਖਿਆ ਪਿਛਲੇ ਦਿਨੀ ਕਿ ਟਾਰਗੇਟ ਸਿਰਫ ਜਾਂ ਤਾਂ ਸਾਡੇ ਮੰਦਰ ਹੋ ਰਹੇ ਨੇ, ਠੀਕ ਹੈ ਜੀ, ਹਮਲੇ ਹੋ ਰਹੇ ਸਾਡੇ ਭਾਈਚਾਰੇ। ਦੇਖੋ, ਬੰਗਲਾਦੇਸ਼ ਦੇ ਵਿੱਚ ਸਾਡੇ ਹਿੰਦੂ ਭੈਣ ਭਰਾਵਾਂ ਤੇ ਹਮਲਾ ਹੋਇਆ। ਮੋਦੀ ਸਾਹਿਬ ਇਸ ਚੀਜ਼ ਬਾਰੇ ਮੋਦੀ ਸਾਹਿਬ ਨੇ ਹਜੇ ਤੱਕ, ਮੈਨੂੰ ਇਹ ਹੈ ਕਿ ਬੰਗਲਾਦੇਸ਼ ਦੇ ਉੱਤੇ ਜਿਹੜੀ ਤੁਸੀਂ ਸਰਜੀਕਲ ਸਟ੍ਰਾਈਕ ਕਿਉਂ ਨਹੀਂ ਕੀਤੀ, ਸਾਡੇ ਬੰਦੇ ਕਿਉਂ ਨਹੀਂ ਬਚਾਏ? ਸਰਕਾਰ ਦੀ ਜ਼ਿੰਮੇਵਾਰੀ ਚਾਹੀਦੀ ਹੈ ਕਿ ਆਪਣਾ ਫਰਜ਼ ਨਿਭਾਉਣਾ, ਉਹਨਾਂ ਨੂੰ ਹਿੰਦੂ ਭੈਣ ਭਰਾਵਾਂ ਨੂੰ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਜਿਹੜਾ ਬਿਲਕੁਲ ਸਹੀ ਸਲਾਮਤ ਵਾਪਸ ਲਿਆਉਣਾ ਭਾਰਤ ਦੇ ਵਿੱਚ। ਹਿੰਦੂਆਂ ਨਾਲ ਹਮੇਸ਼ਾ ਵਿਤਕਰਾ ਹੀ ਹੁੰਦਾ ਆਇਆ ਔਰ ਵਿਤਕਰਾ ਅਸੀਂ ਪੰਜਾਬ ਦੇ ਵਿੱਚ ਹਿੰਦੂਆਂ ਨਾਲ ਹੋਣ ਨਹੀਂ ਦੇਣਾ। ਸਰਕਾਰਾਂ ਹੁਣ ਜਗਾ ਕੇ ਰਵਾਂਗੇ। ਹਿੰਦੂ ਇੱਕ ਹੋ ਗਿਆ। ਹਿੰਦੂਆਂ ਨੇ ਪੈਂਹਠ ਪਰਸੈਂਟ ਵੋਟ ਪਾਈ ਹੈ ਔਰ ਹਿੰਦੂਆਂ ਨੇ ਵੋਟ ਤਾਂ ਪਾਈ ਹੈ ਕਿ ਸਾਡਾ ਸਮਾਜ, ਸਾਡਾ ਭਾਰਤ, ਅਸੀਂ ਹਿੰਦੂ ਅਸੀਂ ਹਿੰਦੂ ਰਾਸ਼ਟਰ ਹਾਂ, ਅਸੀਂ ਆਪਣੇ ਭਾਰਤ ਨੂੰ ਇੱਕ ਬਣਾਉਣਾ ਚਾਹੁੰਦੇ ਹਾਂ।
ਇਹ ਪਿੱਛੇ ਥਾਪਰ ਜੀ ਤੇ ਵੀ ਹਮਲਾ ਹੋਇਆ ਆ, ਉਹਦੇ ਤਾਂ ਹਜੇ ਤੱਕ ਬ- ਕੋਈ ਬੰਦੇ ਫੜੇ ਨਹੀਂ ਗਏ ਅੱਗੇ।
ਸਿਰਫ ਵਿਤਕਰਾ ਪੰਜਾਬ ਦੇ ਵਿੱਚ ਹਿੰਦੂ ਸਮਾਜ ਨਾਲ ਵਿਤਕਰਾ। ਮੈਂ ਕਹਿੰਦਾ ਹਰ ਵੇਲੇ ਇੱਕੋ ਹੀ ਟਾਰਗੇਟ ਸਾਡਾ ਹਿੰਦੂ ਸਮਾਜ ਟਾਰਗੇਟ ਹੁੰਦਾ। ਹਿੰਦੂਆਂ ਤੇ ਹਮਲੇ ਕਿਉਂ ਹੁੰਦੇ ਨੇ? ਹਿੰਦੂ ਕੌਮ ਤੇ ਹਮਲੇ ਕਿਉਂ ਹੁੰਦੇ ਆ? ਸਾਨੂੰ ਇੱਕ ਚਾਹੀ ਚੀਜ਼ ਚਾਹੀਦੀ ਹੈ ਕਿ ਸਾਰੇ ਪੰਜਾਬ ਕੀ ਸਾਰੇ ਭਾਰਤ ਵਰਸ਼ ਦਾ ਹਿੰਦੂ ਅਸੀਂ ਇੱਕ ਹੋ ਜਾਈਏ ਔਰ ਇੱਕ ਤਾਕਤ ਬਣ ਕੇ ਦਿਖਾ ਦਈਏ।